ਇਹ ਮਾਮਲਾ ਸਦੀਨੇਚ ਨੈਸ਼ਨਲ ਫ੍ਰੀਚਨ ਫਰੰਟ ਨੇ ਜੋ ਰਾਸ਼ਟਰੀ ਪ੍ਰਧਾਨ ਨਰਨ ਚੌਧਰੀ ਜੀ ਆ ਉਹਨਾਂ ਦੀ ਸੁਰੱਖਿਆ ਦੀ ਪਾਤੀਕੋ ਉਹਨਾਂ ਦੀ ਸੁਰੱਖਿਆ ਸੀ ਉਹਨੂੰ ਵਾਪਸ ਲੈਣ ਦੇ ਸੰਬੰਧ ਵਿੱਚ ਅਸੀਂ ਅੱਜ ਐਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਤਾਂ ਕਿ ਉਹਨਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਤੇ ਵਾਪਸ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਨਸੁਖਾਵੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ ਇਹ ਸਿੱਧੀ ਦੀ ਸਰਕਾਰ ਦੀ ਸੋਚ ਨੂੰ ਦੇਖ ਸਕਦੇ ਆ ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਘੱਟ ਗਿਣਤੀ ਦਾ दलित ਸਮਾਜ ਜਿਹੜਾ ਆ ਉੱਪਰ ਉੱਠ ਸਕੇ ਸੋ ਸਭ ਤੋਂ ਵੱਡਾ ਕਾਰਨ ਇਹ ਹੀ ਆ ਕਿਉਂਕਿ ਅੱਜ ਬਹੁਤ ਸਾਰੀਆਂ ਜੱਥੇਬੰਦੀਆਂ ਇੱਕ ਹੋ ਕੇ ਇਕਤਾ ਦੇ ਵਿੱਚ ਆ ਕੇ ਸਮਾਜ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੀਆਂ ਔਰ ਇਹ ਹੀ ਕਾਰਨ ਜਿਹੜਾ ਆ ਸਰਕਾਰਾਂ ਦੀ ਨਿਗਾਹ ਦੇ ਵਿੱਚ ਰੜਕ ਰਿਹਾ ਜਿਹਦੇ ਕਾਰਨ ਚੌਧਰੀ ਸਾਹਿਬ ਦੀ ਜਿਹੜੀ ਸਿਕਿਉਰਿਟੀ ਆ ਉਹ ਵਾਪਸ ਲਈ ਗਈ ਜੀ ਮੇਰਾ ਨਾਮ ਬਲਵੀਰ ਸਿੰਘ ਆ ਮੈਂ ਸ਼ਰਮਣੀ ਸ਼੍ਰੀ ਗੁਰੂ ਅਰਦਾਸਵਾਲ ਜੱਟੜੀ ਦਾ ਹਿੱਸਾ ਪਰੋਲੋਂ ਗੋਗਾ ਜੀ ਮੰਗ ਪੱਤਰ ਦਿੱਤਾ ਗਿਆ ਜੀ ਸਾਡੇ ਸੀਐਨਐਫ ਦੇ ਜੋ ਪ੍ਰਧਾਨ ਹੈ ਰਾਸ਼ਟਰੀ ਪ੍ਰਧਾਨ ਹੈ ਸਾਡੇ ਲੌਰੈਂਸ ਚੌਧਰੀ ਸਾਹਿਬ ਤੇ ਸਾਡੇ ਇਹ ਬਹੁਜਨ ਐਕਸ਼ਨ ਫਰੰਟ ਦੇ ਵੀ ਗਨਵੀਰਨ ਹਨ ਇਹਨਾਂ ਨੂੰ ਬਹੁਤ ਸਮੇਂ ਤੋਂ ਪਹਿਲਾਂ ਜੋ ਇਹਨਾਂ ਨੂੰ ਪਫਾਲਕੀ ਵਾਸਤੇ ਬਹੁਤ ਕਿਤੇ ਦਿੱਤੀ ਹੋਈ ਸੀ ਕਿ ਉਹ ਮਜੂਤਾ ਸਜ਼ਾ ਨੇ ਵਾਪਸ ਲਿਆ ਪਹਿਲਾਂ ਵੀ ਜਿਵੇਂ ਜਿਵੇਂ ਸਰਕਾਰਾਂ ਭਾਜਪਾ ਕਾਂਗਰਸ ਹੋਈਆਂ ਹਨ ਉਹ ਜਦੋਂ ਜਦੋਂ ਵੀ ਕੋਈ ਐਕਸ਼ਨ ਲੈਂਦੀਆਂ ਹਨ ਤੇ ਸਾਡੇ ਸਭ ਤੋਂ ਪਹਿਲਾਂ ਚੌਧਰੀ ਸਾਹਿਬ ਦੀ ਹੀ ਉਹ ਜਿਹੜੀ ਐ ਸਕਿਉਰਿਟੀ ਦਿੱਤੀ ਉਹ ਪਾਸ ਲੈਂਦੀਆਂ ਹਨ ਇਹਦੇ ਪਿੱਛੇ ਕੀ ਕਾਰਨ ਹਨ ਇਹ ਗੋਹਟਨੀ ਦੀ ਰਾਜਨੀਤੀ ਕਰਦੇ ਹਨ ਕਿਉਂ ਵੀ ਸਰਕਾਰਾਂ ਕਰਦੀਆਂ ਹਨ ਅਸੀਂ ਇਹ ਮੰਗ ਪੱਤਰ ਇਸ ਕਰਕੇ ਦਿੱਤਾ ਵੀ ਜੋ ਵੀ ਇਹਨਾਂ ਦੇ ਚੌਧਰੀ ਸਾਹਿਬ ਦੇ ਪਰਿਵਾਰ ਨੂੰ ਦਾ ਚੌਧਰੀ ਸਾਹਿਬ ਨੂੰ ਇਹ ਮੀਟਿੰਗਾਂ ਦੇ ਵਿੱਚ ਹਰ ਇੱਕ ਜਿਹਨੇ ਦੇ ਵਿੱਚ ਜਾਂਦੇ ਹਾਂ ਕਿਉਂਕਿ ਅਸੀਂ ਖਾ ਵੀ ਇਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ ਉਹ ਵੀ ਤਾਂ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਜੋ ਮੈਂ ਵਾਰੀ ਹੋ ਗਈ। ਵਾਹਿਗੁਰੂ ਜੀ ਕੀ ਫਤਿਹ। ਤਲਪੰਥ ਤੋਂ ਮਿਸਲ ਸੁਰਨਿਕ ਹੋਈ ਮੰਗਾਂ। ਕਰਮਦਾਨ ਦੇ ਨਾਮ। ਜੋ ਵੀ ਸਾਡਾ ਸਮਰਥਨ ਹੈ ਪੂਰਾ ਕਿ ਜਿਹਨੇ ਸਪੋਰਟ ਦੀ ਗੱਲ ਲੱਗੇ ਇਹਨਾਂ ਨੂੰ ਸਪੋਰਟ ਦੀ ਕੀਮਤ ਕਿੰਨੀ ਟਾਈਮ ਸਪੋਰਟਿਵ ਦਿੱਤੀ ਗਈ ਤੇ ਅੱਜ ਜਿਹੜੀ ਇਹ ਜੁਨੀਤ ਇਸ ਤਰ੍ਹਾਂ ਇਹਨਾਂ ਨੂੰ ਫਤਗ ਨਹੀਂ ਪ੍ਰਸ਼ਾਸਨ ਨੂੰ ਇਹ ਬੈਂਟਰੀ ਕਰਦੇ ਕਿ ਇਹਨਾਂ ਸਪੋਰਟਿਵ ਇਸ ਤਰ੍ਹਾਂ ਚੱਲਦੀ ਹੈ ਰੈਗੂਲਰ ਚੱਲਦੀ ਉਸ ਤਰ੍ਹਾਂ ਜਿਹੜੀ ਲਾਈ ਜਾਵੇ ਤਾਂ ਕਿ ਇਹਨਾਂ ਦੇ ਕੋਈ ਅਸੀਂ ਕੋਕਾਤਲਾ ਦਾ ਹੁਸੈਨ ਜੇਨ ਨਾਮ ਦੇ ਨੌਜਾਇਜ਼ ਨੇ ਪਰਿਵਾਰ ਦੇ ਨਾਲ ਕਿੰਨੇ ਦਿਨਾਂ ਦਾ ਸਮਾਜ ਦੀ ਸੇਵਾ ਕਰਦੇ ਨੇ ਇਸ ਕਰਕੇ ਇਹਨਾਂ ਨੂੰ ਜੇ ਸਹੂਲਤ ਵੀ ਹੈ ਜੋ ਦੀ ਲੋੜ ਉਹ ਦਿੱਤੀ ਜਾਣੀ ਚਾਹੀਦੀ ਹੈ ਕਿ ਅਸੀਂ ਪਹਿਲਾਂ ਦੱਸਿਆ ਇਹ ਸਾਡੇ ਤੇ ਧੰਨਵਾ ਹੋਇਆ ਪਹਿਲਾਂ ਸਾਡੇ ਗਲਪੰਸ ਤੇ ਕੱਲ ਵੀ ਇੱਕ ਹਮਲਾ ਜਿਹੜਾ ਹੋਇਆ ਸਾਡੇ ਤੇ ਤੋਂ ਇਹ ਜਿਹੜੇ ਨੇ ਪਬਲੇ ਲਗਾਤਾਰ ਵਧ ਰਹੇ ਨੇ ਇਹਨਾਂ ਹਵਲਿਆਂ ਨੂੰ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਰੋਕਣਾ ਚਾਹੀਦਾ ਤੇ ਜਲਦੀ ਤੋਂ ਜਲਦੀ ਜਿਹੜੇ ਬੰਦਾਂ ਨੂੰ ਜ਼ਰੂਰਤ ਹੈ ਜਿਨ੍ਹਾਂ ਨੂੰ ਸਕਿਉਰਟੀ ਪਹਿਨੀ ਪ੍ਰੋਵਾਈਡ ਹੋਈ ਜ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਇਹਨਾਂ ਦੀ ਤਾਂ ਮੈਸੇਜ ਕੋਈ ਜਿਹੜੀ ਬਣਦੀ ਹੈ ਕਿਉਂਕਿ ਇੱਕ ਲੀਡਰ ਨੇ ਜਿਨ੍ਹਾਂ ਨੇ ਤਿੰਨ ਇਲੈਕਸ਼ਨ ਲੜੇ ਨੇ ਐਮਪੀ ਦੇ ਵੀ ਐਮਐਲਏ ਦੇ ਵੀ ਤੇ ਵੈਸੇ ਵੀ ਸਾਡੇ ਇੰਡੀਆ ਲੈਵਲ ਤੇ ਜਿਹੜੇ ਨੇ ਸੁਭਾਸ਼ ਸਿਵਨ ਨੇ ਤੇ ਚੌਰੀ ਨੇ ਕੋਈ ਨਹੀਂ ਕੋ ਬੇਨਤੀ ਪ੍ਰਵਾਨ ਕਰਦਾ ਪ੍ਰਸ਼ਾਸਨ ਇਹਦੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਹੈ ਸਕਿਉਰਟੀ ਜਿਸ ਤਰ੍ਹਾਂ ਪਹਿਲਾਂ ਜਿਹਨਾਂ ਨੂੰ ਸਟੈਟ ਰੱਖਿਆ ਜਾਂਦਾ ਹੁੰਦਾ ਰੱਖਿਆ ਜਾਣਾ ਲੈਨਾ ਕੇਵਲ ਸਿੰਘ ਹੀ ਇਹ ਮੁੱਦਾ ਇੱਦਾਂ ਆਜੀ ਕਿ ਸਾਡੇ ਲਾਰਾ ਟੌਰੀ ਜਿਹੜੇ ਪ੍ਰੈਜ਼ੀਡੈਂਟ ਆਫ ਰੇਫਰੈਂਡਮ ਰਾਸ਼ਟਰੀ ਪ੍ਰਧਾਨਾ ਉਹਨਾਂ ਨੂੰ ਉਹ ਬਹੁਤ ਜਿਹਾ ਐਕਸ਼ਨ ਅਫਰੈਂਡ ਦੇ ਵਿੱਚ ਵੀ ਸਾਡੇ ਕਨਿਊਨਲ ਹੈਗੇ ਆ ਉਹਨਾਂ ਨੂੰ ਸੁਰੱਖਿਆ ਤੇ ਮਿਲੀ ਸੀ ਸੁਰੱਖਿਆ ਇਸ ਕਰਕੇ ਮਿਲੀ ਸੀ ਕਿ ਉਹਨਾਂ ਨੂੰ ਥ੍ਰੈਟ ਕੀਤਾ ਸੀ ਬਿਜੰਗਦਾਰ ਫਿਰਸ ਇਹਨਾਂ ਨੇ ਉਹ ਕੂਟ ਕੇਸ ਜਿਹੜਾ ਕਾਫੀ ਲੰਮਾ ਪ੍ਰੋਸੀਡ ਚੱਲਿਆ ਹੋ ਉਸ ਤੋਂ ਬਾਅਦ ਉਹਨਾਂ ਨੂੰ ਮਿਲ ਕੇ ਸਜ਼ਾ ਵੀ ਹੋ ਗਈ ਪਰ ਅੱਜ ਚੌਰੀ ਸਾਹਿਬ ਦੀ ਸੱਠਿਆ ਬਿਨਾਂ ਕਿਸੇ ਕਾਰਨ ਤੋਂ ਵਾਪਸ ਲਈ ਗਈ ਆ ਇਸ ਕਰਕੇ ਜੇ ਸਰਕਾਰ ਉਹਨਾਂ ਦੀ ਇਨਿਸ਼ੀਏਟ ਸੁਰੱਖਿਆ ਵਾਪਸ ਨਹੀਂ ਕਰਦੀ ਪਾਹੋਜਨੇ ਐਕਸ਼ਨ ਫਰਟ ਫਾ ਸੋਸ਼ਲ ਜਸਟਿਸ ਜਿਹੜਾ ਆ ਉਹ ਅਗਲੀ ਕਾਰਵਾਈ ਜਿਹੜੀ ਕਰਨੇ ਮਜਬੂਰ ਹੋਊਗਾ ਜੇ ਚੋਰੀ ਸਭ ਨੂੰ ਕੋਈ ਨੁਕਸਾਨ ਹੋਦਾ ਤਾਂ ਫਿਰ ਉਹਦੀ ਜ਼ਿੰਮੇਵਾਰੀ ਵੀ ਸਾਰੀ ਸਰਕਾਰ ਦੀ ਹੋਊਗੀ ਸਰਕਾਰ ਦੇ ਕਾਰਨ ਇਹ ਹੈਗੇ ਆ ਜੀ ਕਿ ਸਰਕਾਰ ਜਿਹੜੀ ਨੀਤੀ ਦਾ ਸਰਕਾਰ ਆ ਪੰਜਾਬ ਦੀ ਜਾਂ ਸੈਂਟਰ ਦੀ ਸਰਕਾਰ ਵੀ ਆ ਉਹ ਇਹ ਨਹੀਂ ਚਾਹੁੰਦੇ ਕਿ ਕੋਈ ਜਲਤ ਸੁਆਦ ਦਾ ਜਾਂ ਲੀਡਰ ਅੱਗੇ ਵਧੇ ਉਹਨਾਂ ਨੇ ਆਪਣੀ ਇੱਕ ਸਰ ਇੱਕ ਇਨਸਾਨ ਨੂੰ ਡਾਕਟਰ ਮੇਟ ਕਰਨੇ ਜੋ ਸਭਧਾਨ ਵਿੱਚ ਰਹਿ ਰਿਹਾ ਤਾਂ ਆਪਣੀ ਗੱਲ کہہ ਸਕਦਾ ਸੁਣਾ ਸਕਦਾ ਡਾਇਰੇ ਦੇ ਵਿੱਚ ਰਹਿ ਕੇ ਉਹਨਾਂ ਨੇ ਵੀ ਉਸ ਡਾਇਰੇ ਦੇ ਵਿੱਚ ਰਹਿ ਕੇ ਇੱਕ ਆਪਣੀ ਪਾਰਟੀ ਐਨਾਨਸ ਕਰਨ ਦਾ ਪ੍ਰੋਗਰਾਮ ਕੀਤਾ ਕਰਾਸ ਦੇ ਵਿੱਚ ਗਰਦਾਸਪੁਰ ਦੇ ਵਿੱਚ ਉਹਨਾਂ ਨੂੰ ਇਹ ਤਖਨੀਫਾ ਬਈ ਜੇ ਲੋਕ ਆਪਣੀ ਪਾਰਟੀ ਬਣਾ ਲੈ ਤਾਂ ਸਾਡੀਆਂ ਵੋਟਾਂ ਜਿਹੜੀਆਂ ਚਲ ਜਾਣੀਆਂ ਇਸੇ ਕਲੋਂ ਡਰਦੇ ਨੇ ਫਿਰ ਆਪਾਂ ਅਗਲਾ ਪ੍ਰੋਗਰਾਮ ਅਰੇਕਾਂਗੇ ਸਖ ਸੈਕਸ਼ਨ ਨਾਲ ਕੇ ਉਹਦੇ ਵਿੱਚ ਤਰਨਤ ਯਾਰਾ ਵੀ ਹੋਸਦਾ ਆ ਕੀ ਮੀਟਿੰਗ ਕਰਾਂਗੇ ਮੀਟਿੰਗ ਕਰਕੇ ਕੀਤਾ ਜਾਉਂਦਾ